ਪੁੱਤਰ ਦੀ ਜ਼ਿੰਦਗੀ ਦਾਅ ਤੇ ਲੱਗੀ ਹੋਈ ਹੈ। ਮਹਿਜ਼ 11 ਕੁ ਸਾਲ ਦੀ ਉਮਰ ਹੈ, ਪਰ ਮੇਜਰ ਥੈਲੇਸੀਮੀਆ ਨਾਮ ਦੀ ਬਿਮਾਰੀ ਹੈ ਉਸਨੂੰ। ਹਰ 15 ਦਿਨ ਬਾਅਦ ਬਲੱਡ ਜਿਹੜਾ ਆ ਉਹ ਚੜਦਾ ਆ। ਪਰਮਾਨੈਂਟ ਇਲਾਜ ਹੈਗਾ ਆ ਬੋਨ ਮੈਰੋ ਟ੍ਰਾਂਸਪਲਾਂਟ, ਜਿਸ ਦਾ ਖਰਚਾ ਤਕਰੀਬਨ 45 ਲੱਖ ਦੇ ਗੇੜ। ਐਡਾ ਇੰਨਾ ਅਫੋਰਡ ਪਰਿਵਾਰ ਜਿਹੜਾ ਉਹ ਨਹੀਂ ਕਰਦਾ।
5 ਕੁ ਮਹੀਨਿਆਂ ਦਾ ਸੀ। ਅੱਜ ਨੂੰ ਪੁੱਤ ਗੱਭਰੂ ਹੋ ਜਾਂਦਾ ਜੇ ਨਾ ਬਿਮਾਰੀ ਹੁੰਦੀ। ਇਹਦੇ ਨਾਲ ਦੇ ਬੱਚੇ ਇੰਨੇ ਨੇ ਸੁੱਖ ਨਾਲ ਇਦੂ ਨਰੋਏ ਲੱਗਦੇ ਨੇ, ਉੱਚੇ ਲੱਗਦੇ ਨੇ।
ਤਾਂ ਫਿਰ ਅਰਦਾਸ ਵਾਹਿਗੁਰੂ ਅੱਗੇ ਹੀ ਕਰਦੇ ਹੋਵੋਗੇ ਕਿ
ਇਹੀ ਪੁੱਤ ਬਾਹਰ ਦਿਨ ਰਾਤ ਬਸ ਇਹੀ ਦਾ ਚੱਲਦੀ, ਇਹ ਮਾਲਕਾ ਤੂੰ ਉਹਦੀ ਜ਼ਿੰਦਗਾਨੀ ਬਖਸ਼।
ਇਹ ਮੇਜਰ ਥੈਲੇਸੀਮੀਆ ਬਿਮਾਰੀ ਹੈ ਜਿਹੜੀ, ਇਹਦੇ ਵਿੱਚ ਬਲੱਡ ਨਹੀਂ ਬਣਦਾ ਹੁੰਦਾ ਬੱਚੇ ਦੇ। ਹਰ 15 ਦਿਨਾਂ ਬਾਅਦ ਬਲੱਡ ਚੜਾਉਣਾ ਪੈਂਦਾ। 11 ਸਾਲ ਦੀ ਉਮਰ ਹੋ ਗਈ ਆ, 5 ਮਹੀਨਿਆਂ ਤੋਂ ਬਲੱਡ ਲੱਗ ਰਿਹਾ। 265 ਵਾਰ ਜਿਹੜਾ ਇਸ ਬੱਚੇ ਦੇ ਖੂਨ ਲੱਗ ਚੁੱਕੇ। ਹਰ ਰੋਜ਼ ਇੱਕ ਇੰਜੈਕਸ਼ਨ ਲੱਗਦਾ ਸੀਗਾ, ਪਿਛਲੇ 18 ਮਹੀਨਿਆਂ ਤੋਂ ਲੱਗ ਰਹੇ ਆ। ਤਾਂ 7 ਲੱਖ ਰੁਪਏ ਦੇ ਕਰੀਬ ਜਿਹੜਾ ਉਹ ਇੰਜੈਕਸ਼ਨਾਂ ਤੇ ਖਰਚਾ ਹੈ। ਇੰਨਾ 7 ਲੱਖ ਰੁਪਈਆ ਸਿਰਫ ਆਇਰਨ ਕੰਟਰੋਲ ਕਰਨ ਵਾਸਤੇ ਖਰਚਾ ਹੈ। ਤਾਂ ਹੁਣ 5 ਸਤੰਬਰ ਨੂੰ ਜਿਹੜਾ ਬੋਨ ਮੈਰੋ ਜੋ ਜਰਮਨੀ ਡੋਨਰ ਦਾ ਹੈ ਉਹ ਪਹੁੰਚ ਜਾਵੇਗਾ ਤੇ 5 ਸਤੰਬਰ ਨੂੰ ਜਿਹੜਾ ਇਹ ਆਪਰੇਟ ਹੋਵੇਗਾ। ਬੱਚੇ ਦੀ ਖੁਰਾਕ ਘੱਟ ਜਾਂਦੀ ਸੀ, ਬੱਚਾ ਪਿਆ ਰਹਿੰਦਾ ਸੀ, ਬੱਚਾ ਉੱਠ ਨਹੀਂ ਪਾਉਂਦਾ ਸੀ। ਫਿਰ ਉਸ ਦਾ ਜਦੋਂ ਬਲੱਡ ਚੜਾਉਂਦੇ HB ਪੂਰਾ ਹੁੰਦਾ, ਫਿਰ ਜਾ ਕੇ ਉਹ ਠੀਕ ਹੁੰਦਾ। ਇਸ ਕਰਕੇ ਸਾਰੇ ਜਿਹੜੇ ਜਿੰਨੇ ਵੀ ਸਾਥੀ ਹੈ, ਜਿੰਨੀ ਵੀ ਵਿੱਤੀ ਮਦਦ ਕਰ ਸਕਦੇ, ਇਸ ਬੱਚੇ ਨੂੰ ਬਹੁਤ ਜ਼ਿਆਦਾ ਲੋੜ ਹੈ ਤੁਹਾਡੇ ਸਹਿਯੋਗ ਦੀ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ interview ਆ ਜਾਂ ਅੱਜ ਦੀ ਜਿਹੜੀ ਕਹਾਣੀ ਆ, ਉਹ ਤੁਹਾਡੇ ਸਭਨਾਂ ਦੇ ਲਈ ਆ, ਤੁਹਾਡੇ ਸਭਨਾਂ ਦੇ ਅੱਗੇ ਇੱਕ ਅਪੀਲ ਆ, ਕਿਉਂਕਿ ਜਿਸ ਘਰ ਦੇ ਵਿੱਚ, ਜਿਸ ਪਰਿਵਾਰ ਦੇ ਵਿੱਚ ਅਸੀਂ ਅੱਜ ਬੈਠੇ ਆ, ਇਤਨਾ ਦੇ ਪੁੱਤਰ ਦੀ ਜ਼ਿੰਦਗੀ ਜਿਹੜੀ ਆ ਉਹ ਦਾਅ ਤੇ ਆ। ਮਹਿਜ਼ 11 ਕੁ ਸਾਲ ਦੀ ਉਮਰ ਹੈ, ਪਰ ਮੇਜਰ ਥੈਲੇਸੀਮੀਆ ਨਾਮ ਦੀ ਬਿਮਾਰੀ ਹੈ ਉਸਨੂੰ। ਹਰ 15 ਦਿਨ ਬਾਅਦ ਬਲੱਡ ਜਿਹੜਾ ਆ ਉਹ ਚੜਦਾ ਆ, ਜਿਹੜਾ ਕਿ ਹੁਣ ਤੱਕ ਜਿਸ ਤਰ੍ਹਾਂ ਦੇ ਨਾਲ ਹੁੰਦਾ ਆ, ਜਿਹਦਾ ਪਰਮਾਨੈਂਟ ਜੇਕਰ ਇਲਾਜ ਦੀ ਗੱਲ ਕਰੀਏ ਤਾਂ ਪਰਮਾਨੈਂਟ ਇਲਾਜ ਹੈਗਾ ਆ ਬੋਨ ਮੈਰੋ ਟ੍ਰਾਂਸਪਲਾਂਟ, ਜਿਸ ਦਾ ਖਰਚਾ ਤਕਰੀਬਨ 45 ਲੱਖ ਦੇ ਗੇੜ ਹੈ। ਤੇ ਪਿੰਡ ਪਰਿਵਾਰ ਦੇ ਹਾਲਾਤ, ਘਰ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਕਿਉਂਕਿ ਐਡਾ ਇੰਨਾ ਅਫੋਰਡ ਪਰਿਵਾਰ ਜਿਹੜਾ ਉਹ ਨਹੀਂ ਕਰਦਾ, ਪਰ ਪੁੱਤਰ ਦੀ ਜ਼ਿੰਦਗੀ ਦਾਅ ਤੇ ਲੱਗੀ ਹੋਈ ਆ। ਇਸੇ ਕਰਕੇ ਪਰਿਵਾਰ ਬੇਨਤੀ ਕਰ ਰਿਹਾ ਹੈ ਕਿ ਸਹਾਇਤਾ ਸਾਡੀ ਕੀਤੀ ਜਾਵੇ ਤਾਂ ਜੋ ਅਸੀਂ ਆਪਣੇ ਪੁੱਤ ਨੂੰ ਬਚਾ ਸਕੀਏ। ਮੇਰੇ ਨਾਲ ਉਹਨਾਂ ਦੇ ਦਾਦੀ ਜੀ ਹੋਣਗੇ ਤੇ ਉਹਨਾਂ ਦੇ ਫਾਦਰ ਦੇ ਜਿਹੜੇ ਹੈਗੇ ਆ ਉਹ ਦੋਸਤ ਹੋਣਗੇ, ਕਿਉਂਕਿ ਬੱਚਾ ਜਿਹੜਾ ਆ ਉਹ ਦਿੱਲੀ ਐਡਮਿਟ ਆ, ਉਹਦੇ ਮਾਤਾ ਪਿਤਾ ਦੋਨੋਂ ਉਹਨਾਂ ਦੇ ਕੋਲ ਹੀ ਨੇ। ਕਹਿੰਦੇ ਨੇ ਕਿ ਇੱਕ ਵਾਰੀ ਆਸ ਵੀ ਛੱਡ ਦਿੱਤੀ ਸੀ, ਪਰ ਫਿਰ ਲੋਕਾਂ ਦੇ ਸਹਾਰੇ ਜਿਹੜਾ ਹੈਗਾ ਹੁਣ ਅਪੀਲ ਜਿਹੜੀ ਆ ਉਹ ਕਰ ਰਹੇ। ਉਹਨਾਂ ਦੀ ਦਾਦੀ ਜੀ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕਿੰਨੇ ਸਮੇਂ ਤੋਂ ਆ ਇਸ ਨੂੰ?
ਉਹ ਪੁੱਤ ਬਸ ਸੀਗਾ, ਉਹ 5 ਕੁ ਮਹੀਨਿਆਂ ਦਾ ਸੀ।
ਪੰਜ। ਕੀ ਨਾਮ ਹੈ ਜੀ?
ਗੁਰਮਨ।
ਗੁਰਮਨ।
ਗੁਰਮਨ ਸਿੰਘ ਆ।
ਜੇ ਮੈਂ ਗੱਲ ਕਰੀਏ ਕਿ ਜਦੋਂ ਘਰ ਦੇ ਵਿੱਚ ਪੋਤਾ ਹੁੰਦਾ ਉਦੋਂ ਤਾਂ ਖੁਸ਼ੀ ਬਹੁਤ ਹੁੰਦੀ ਹੈ ਕਿ ਪੋਤਾ, ਪਰ ਜਦੋਂ 5 ਮਹੀਨੇ ਤੇ ਇਹ ਆਹ ਗੱਲ ਸੁਣੀ ਤਾਂ ਉਦੋਂ ਮਤਲਬ ਦੁੱਖਾਂ ਦਾ ਪਹਾੜ ਟੁੱਟ ਗਿਆ ਹੋਣਾ।
ਇਹ ਤਾਂ ਪੁੱਛਣਾ ਪੁੱਤ, ਫਿਰ ਤਾਂ ਕੋਈ ਥਾਂ ਚੱਲਦਾ ਨਹੀਂ ਸੀ।
ਹੂੰ
ਫਿਰ ਤਾਂ ਐਡਾ ਭੈੜਾ ਦੁੱਖ ਹੋ ਗਿਆ ਵੀ ਆਹ ਕੀ ਬਣ ਗਿਆ।
ਹੂੰ
ਕਦੇ ਸੁਣਿਆ ਵੀ ਨਹੀਂ ਸੀ ਪੁੱਤ।
ਵੀ ਐਸੀ ਬਿਮਾਰੀ।
ਐਸੀ ਬਿਮਾਰੀ ਸੁਣੀ ਵੀ ਨਹੀਂ ਸੀ।
ਫਿਰ ਆਪਾਂ ਰੱਬ ਨੂੰ ਹੀ ਕਹਿਣਾ ਕਿ ਇਹ ਸਾਡੇ ਹਿੱਸੇ ਕਿਉਂ ਲਿਖੀ ਸੀ।
ਬਸ ਜੋ ਕਰਮਾਂ 'ਚ ਪੁੱਤ ਲਿਖਿਆ ਫਿਰ ਮਾਲਕ ਨੇ।
ਜਿਵੇਂ ਹਰ 15-15 ਦਿਨ ਬਾਅਦ ਬਲੱਡ ਚੜ੍ਹਦਾ, ਫਿਰ ਉਹ ਵੀ ਇੱਕ ਮਤਲਬ ਦੁੱਖ ਹੁੰਦਾ ਵੀ ਐਡੇ ਛੋਟੇ ਕੁ ਬੱਚੇ ਨੂੰ ਐਡਾ ਦੁੱਖ, ਉਹ ਵੀ ਆਪਦੇ 'ਤੇ ਮਤਲਬ ਦੁੱਖ ਆਪਦੇ ਆਪ ਨੂੰ ਪਤਾ ਹੁੰਦਾ।
ਜਦੋਂ ਪੁੱਤ ਹੁਣ ਜਾਂਦੇ ਸੀ, ਦੇਖ ਹਨੇਰਾ ਹੋ ਜਾਂਦਾ ਸੀ, 10-10 ਵੱਜ ਜਾਂਦੇ ਸੀ।
ਹੂੰ ਹੂੰ
ਇੰਨਾ ਉਹੀ ਗੱਲ ਭਾਦੀ ਬਣੀ ਰਹਿੰਦੀ ਜਿੰਨਾ ਚਿਰ ਘਰੇ ਨਾ ਆਉਂਦੇ ਜਵਾਕ।
ਹੂੰ
ਬਾਰ ਬਾਰ ਨਹੀਂ ਝਾਕੀ ਜਾਂਦੇ।
ਹੂੰ
ਦੁੱਖ ਤਾਂ ਪੁੱਤ ਬਸ ਉਹੀ ਗੱਲ ਇੱਕ ਝੱਲੀ ਨਹੀਂ ਜਾਂਦੀ ਸੀ ਗੱਲ, ਕਿਤੇ ਲੁਕਣ ਨੂੰ ਥਾਂ ਨਹੀਂ ਸੀ ਹੁੰਦਾ ਸੀ।
ਹੂੰ।
ਨਾ ਹੀ ਮੈਂ ਤਾਂ ਐਂ ਕਾਕੇ ਦੇ ਮੂੰਹ ਬੰਨੀ ਹੁਣ ਵੀ ਨਹੀਂ ਦੇਖਿਆ ਜਾਂਦਾ।
ਜਦੋਂ ਇਹ ਕਹਿੰਦੇ ਆ ਕਿ ਇਹਦੀ ਉਮਰ ਬਹੁਤ ਘੱਟ ਆ, ਜੇ ਬੋਨ ਮੈਰੋ ਟਰਾਂਸਪਲਾਂਟ ਨਾ ਹੋਵੇ ਤਾਂ ਉਦੋਂ ਤਾਂ ਹੋਰ ਦੁੱਖ ਆਉਂਦਾ ਹੋਣਾ ਕਿ ਅੱਜ ਹੱਸਦਾ ਖੇਡਦਾ ਫਿਰਦਾ, ਕੱਲ੍ਹ ਨੂੰ ਕੀ ਪਤਾ ਕੀ ਹੋਊਗਾ।
ਅੱਜ ਨੂੰ ਪੁੱਤ ਗੱਭਰੂ ਹੋ ਜਾਂਦਾ ਜੇ ਨਾ ਬਿਮਾਰੀ ਹੁੰਦੀ।
ਹੂੰ
ਇਹਦੇ ਨਾਲ ਦੇ ਬੱਚੇ ਇੰਨੇ ਨੇ ਸੁੱਖ ਨਾਲ ਇਦੂ ਨਰੋਏ ਲੱਗਦੇ ਨੇ, ਉੱਚੇ ਲੱਗਦੇ ਨੇ।
ਹੂੰ ਹੁਣ ਤਾਂ ਫਿਰ ਅਰਦਾਸ ਵਾਹਿਗੁਰੂ ਅੱਗੇ ਹੀ ਕਰਦੇ ਹੋਵੋਗੇ ਕਿ
ਬਸ ਇਹੀ ਪੁੱਤ ਦਿਨ ਰਾਤ ਬਸ ਇਹੀ ਦਾ ਚੱਲਦੀ, ਇਹ ਮਾਲਕਾ ਤੂੰ ਉਹਦੀ ਜ਼ਿੰਦਗਾਨੀ ਬਖਸ਼, ਸਿਰ 'ਤੇ ਹੱਥ ਰੱਖ ਉਹਦੇ ਮਹਾਰਾਜ। ਆਹੀ ਪੁੱਤ ਸਾਰਾ ਦਿਨ ਬਸ ਆਹੀ ਚੱਲੀ ਜਾਂਦਾ ਦਿਮਾਗ 'ਚ।
ਪਰਿਵਾਰ ਦਾ ਮਾਤਾ ਜੀ ਗੁਜ਼ਾਰਾ ਕੀ ਕੰਮਕਾਰ ਕਰਦੇ ਨੇ ਉਹਦੇ ਫਾਦਰ ਸਾਹਿਬ?
ਬਸ ਆਹੀ ਦੁਕਾਨ ਹੀ ਆ ਪੁੱਤ ਸਵੇਰ ਪੜਦੀ ਬਸ।
ਦੁਕਾਨ ਕਰਦੇ ਨੇ।
ਉਹ ਵੀ ਦਾਦਾ ਜੀ ਬਹਿੰਦੇ ਨਾ, ਇਹ ਤਾਂ ਵਿਚਾਰਾ ਹੁਣ ਜਿਉਂ 10 ਸਾਲ ਹੋ ਗਏ ਤੁਸੀਂ ਦੇਖੋ ਐਂ ਤੁਰੇ ਫਿਰਦੇ ਨੇ ਬਸ, ਕਦੇ ਕਿਤੇ ਲੈ ਗਏ, ਕਦੇ ਕਿਤੇ ਲੈ ਗਏ।
ਮਤਲਬ ਜਗ੍ਹਾ ਤਾਂ ਕੋਈ ਛੱਡੀ ਨਹੀਂ ਹੋਣੀ ਵੀ ਕੀ ਇੱਥੋਂ।
ਕੋਈ ਥਾਂ ਛੱਡੇ ਨਹੀਂ ਪੁੱਤ, ਫਰੀਦਕੋਟ ਤੱਕਰ ਦੇਖ ਦੇਸ਼ 'ਚ ਵੀ ਲੱਗਦਾ ਰਿਹਾ, ਫਰੀਦਕੋਟ ਵੀ ਰਿਹਾ।
ਹੂੰ
ਫਰੀਦਕੋਟ ਜਦੋਂ ਜਾਂਦੇ ਸੀ ਅੱਧੀ ਰਾਤ ਹੋ ਜਾਂਦੀ ਸੀ, ਥਾਂ ਦੀ ਬਣ ਜਾਂਦੀ ਸੀ ਪੁੱਤ, ਜਿੰਨਾ ਚਿਰ ਆਉਂਦੇ ਨਹੀਂ ਸੀ ਘਰੇ।
ਹੂੰ ਹੂੰ
ਅਤੇ ਫਿਰ ਇੱਥੇ ਬਠਿੰਡੇ ਵੀ ਲੱਗਦਾ ਰਿਹਾ ਪੁੱਤ, ਆਹ ਹੁਣ ਲੁਧਿਆਣੇ ਵੀ ਲੱਗਦੇ ਰਹੇ ਦੇਖ।
ਹੂੰ
ਬਸ ਕੋਈ ਉਹੀ ਗੱਲ ਜੀਵਤ ਤਾਂ ਹੈ ਨਹੀਂ ਸੀ ਪੁੱਤ, ਦੇਖ ਦੇਖ ਕੇ ਵੀ ਕਿਹੜਾ ਪੁੱਤਾਂ ਦੇ ਮੀਂਹ ਵਰਦੇ ਨੇ।
ਹੂੰ ਬਿਲਕੁਲ, ਕਿਉਂਕਿ ਮੰਗਿਆ ਵੀ ਇਹ ਹੁੰਦਾ ਵੀ ਸੁੱਖਾਂ ਸੁੱਖ ਸੁੱਖ ਪੁੱਤ ਮੰਗਦੇ ਆ।
ਹਾਂ, ਮਸਾਂ ਲੈਂਦੇ ਪੁੱਤ, ਪੁੱਤਾਂ ਦੀਆਂ ਤਾਂ ਬਸ ਸੁੱਖਾਂ ਸੁੱਖੇ ਤੋਂ ਵੀ ਕਈ ਵਾਰੀ ਮਾਲਕ ਦੇ ਘਰ ਜੇ ਲਿਖਿਆ ਆਪਣੇ ਤਾਂ ਦੇ ਦਿੰਦਾ, ਨਹੀਂ ਤਾਂ ਤਰਸਦੇ ਆ।
ਹੂੰ ਜਿਵੇਂ ਕਹਿੰਦੇ ਨੇ ਕਿ ਮਾਂ ਤਾਂ ਆਪਦੇ ਪੁੱਤ ਨੂੰ ਦੁਖੀ ਦੇਖ ਨਹੀਂ ਸਕਦੀ, ਹੁਣ ਜਦੋਂ ਤੁਸੀਂ ਆਪਦੇ ਪੁੱਤ ਨੂੰ ਬਾਈ ਕਾਕੇ ਨੂੰ ਇੱਦਾਂ ਦੇਖਦੇ ਹੋ, ਮਤਲਬ ਤੁਸੀਂ ਵੀ ਅੰਦਰੋਂ ਅੰਦਰ ਹੀ ਦੁਖੀ ਹੁੰਦੇ ਹੋਵੋਗੇ ਵੀ ਮੇਰੇ ਪੁੱਤ।
ਦੁਖੀ ਕੀ ਪੁੱਤ, ਮੈਂ ਤਾਂ ਜਦੋਂ ਆਉਂਦਾ ਮੈਥੋਂ ਸਿੱਧਾ ਮੂੰਹ ਨਹੀਂ ਚੱਕ ਜਾਂਦਾ।
ਠੀਕ ਹੋ ਜਾਊਗਾ, ਹੁਣ ਇਲਾਜ ਚੱਲ ਰਿਹਾ, ਠੀਕ ਹੋ ਜਾਏਗਾ।
ਬਈ ਬਿਮਾਰੀ ਬਾਰੇ ਡਿਟੇਲ ਦੇ ਵਿੱਚ ਦੱਸ ਦਿਓ, ਕੀ ਬਿਮਾਰੀ ਹੈ, ਕਿਸ ਕੀ ਹੈਗਾ?
ਇਹ ਮੇਜਰ ਥੈਲੇਸੀਮੀਆ ਬਿਮਾਰੀ ਹੈ ਜਿਹੜੀ, ਇਹਦੇ ਵਿੱਚ ਬਲੱਡ ਨਹੀਂ ਬਣਦਾ ਹੁੰਦਾ ਬੱਚੇ ਦੇ, ਹਰ 15 ਦਿਨਾਂ ਬਾਅਦ ਬਲੱਡ ਚੜਾਉਣਾ ਪੈਂਦਾ।
ਜੀ। ਹੂੰ
ਸਾਨੂੰ ਉਦੋਂ ਪਤਾ ਲੱਗਿਆ ਜਦੋਂ ਗੁਰਮਨ 5 ਮਹੀਨਿਆਂ ਦਾ ਸੀ, ਕਿਉਂਕਿ ਜਦੋਂ ਬੁਖਾਰ ਇਨਫੈਕਸ਼ਨ ਹੋ ਜਾਂਦੇ, ਟੈਸਟ ਕਰਵਾਈ ਜਾਂਦੇ, ਠੀਕ ਨਹੀਂ ਹੋ ਰਿਹਾ ਸੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਇੱਕ ਟੈਸਟ ਹੋਇਆ ਜਿਹਦੇ ਵਿੱਚ ਪਤਾ ਲੱਗਿਆ ਵੀ ਇਹਨੂੰ ਮੇਜਰ ਥੈਲੇਸੀਮੀਆ ਬਿਮਾਰੀ ਤੋਂ ਪੀੜਤ ਹੈ।
ਹੂੰ
ਤਾਂ ਇਹ ਬਿਮਾਰੀ ਕਿਵੇਂ ਪੈਦਾ ਹੁੰਦੀ ਹੈ? ਇਹ ਜਨਮ ਤੋਂ ਹੀ ਹੁੰਦੀ ਹੈ ਬੱਚੇ ਨੂੰ ਬਾਈ ਬਰਥ ਨਾਲ।
ਜੀ।
ਇਹਦਾ ਕਾਰਨ ਪੇਰੈਂਟਸ ਹੁੰਦੇ ਆ।
ਹੂੰ
ਜਦੋਂ ਪੇਰੈਂਟਸ ਦੋਨੋਂ ਮਾਈਨਰ ਥੈਲੇਸੀਮੀਆ ਤੋਂ ਪੀੜਤ ਹੋਣ ਤਾਂ ਮਾਈਨਰ ਅਤੇ ਨੋਰਮਲ ਬੰਦਾ ਇੱਕੋ ਬਰਾਬਰ ਹੁੰਦਾ।
ਹੂੰ
ਮਾਈਨਰ ਦੇ ਵਿੱਚ ਕੋਈ ਵੀ ਸਿੰਪਟਮ ਨਹੀਂ ਹੁੰਦੇ, ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਹੁੰਦੀ।
ਜੀ।
ਇਹ ਦੋਨੋਂ ਜਿਹੜੇ ਹਸਬੈਂਡ ਵਾਈਫ ਮਾਈਨਰ ਸੀ ਅਤੇ ਮਾਈਨਰ ਤੋਂ ਬਾਅਦ ਵੀ ਜਿਹੜਾ ਬੱਚੇ ਦੇ 75% ਨੋਰਮਲ ਜਾਂ ਮਾਈਨਰ ਹੋਣ ਦੇ ਚਾਂਸ ਹੁੰਦੇ ਆ, ਸਿਰਫ 25% ਚਾਂਸ ਹੁੰਦੇ ਆ ਮੇਜਰ ਥੈਲੇਸੀਮੀਆ ਪੀੜਤ ਹੋਣ ਤੋਂ।
ਹੂੰ ਹੂੰ
ਤਾਂ ਜਿਹੜਾ ਇਹ ਗੁਰਮਨ ਹੈ, ਤਾਂ ਬਦਕਿਸਮਤੀ ਨਾਲ ਇਹ ਉਸ 25% ਦੇ ਵਿੱਚ ਬਿਮਾਰੀ ਲੈ ਕੇ ਜਨਮ ਹੋਇਆ, ਪੈਦਾ ਹੋਇਆ।
ਜੀ। ਪੈਦਾ।
ਤਾਂ ਉਸ ਤੋਂ ਬਾਅਦ ਹੁਣ ਤੱਕ ਇਸ ਬੱਚੇ ਦੇ 11 ਸਾਲ ਦੀ ਉਮਰ ਹੋ ਗਈ ਆ, 5 ਮਹੀਨਿਆਂ ਤੋਂ ਬਲੱਡ ਲੱਗ ਰਿਹਾ, 265 ਵਾਰ ਜਿਹੜਾ ਇਸ ਬੱਚੇ ਦੇ ਖੂਨ ਲੱਗ ਚੁੱਕਿਆ, 265 ਵਾਰ।
ਹੂੰ ਜੀ। 265 ਵਾਰ। ਹੂੰ
ਤਾਂ ਉਹਦੇ ਨਾਲ ਹੋਰ ਕਈ ਪ੍ਰੋਬਲਮਾਂ ਆਉਂਦੀਆਂ ਸੀ, ਜਿਸ ਤਰ੍ਹਾਂ ਵਾਰ-ਵਾਰ ਬਲੱਡ ਲੱਗਣ ਨਾਲ ਆਇਰਨ ਦੀ ਜਿਹੜੀ ਖੂਨ 'ਚ ਮਾਤਰਾ ਵੱਧ ਜਾਂਦੀ ਸੀ।
ਹੂੰ
ਉਹਦੇ ਲਈ ਗੁਰਮਨ ਦਾ ਪਿਛਲੇ 1.5 ਸਾਲ ਤੋਂ ਇੰਜੈਕਸ਼ਨ ਲੱਗ ਰਹੇ ਸੀ।
ਹੂੰ
ਤਾਂ ਉਹ ਇੰਜੈਕਸ਼ਨ ਬਹੁਤ ਮਹਿੰਗੇ ਆ, ਹਰ ਰੋਜ਼ ਇੱਕ ਇੰਜੈਕਸ਼ਨ ਲੱਗਦਾ ਸੀਗਾ, ਪਿਛਲੇ 18 ਮਹੀਨਿਆਂ ਤੋਂ ਲੱਗ ਰਹੇ ਆ।
ਹੂੰ
ਤਾਂ 7 ਲੱਖ ਰੁਪਏ ਦੇ ਕਰੀਬ ਜਿਹੜਾ ਉਹ ਇੰਜੈਕਸ਼ਨਾਂ 'ਤੇ ਖਰਚਾ ਆਇਆ।
ਖਰਚਾ ਆ ਗਿਆ।
ਇੰਨਾ 7 ਲੱਖ ਰੁਪਈਆ ਸਿਰਫ ਆਇਰਨ ਕੰਟਰੋਲ ਕਰਨ ਵਾਸਤੇ ਖਰਚਾ ਆਇਆ।
ਹੂੰ
ਅਤੇ ਹੁਣ ਜਿਹੜਾ ਬੱਚਾ, ਇਸ ਪਰਿਵਾਰ ਨੇ ਪਹਿਲਾਂ ਵੀ ਬਹੁਤ ਤਕਲੀਫ ਝੱਲੀ ਹੈ, ਕਿਉਂਕਿ ਇਸ ਬਿਮਾਰੀ ਦਾ ਇੱਕੋ ਇੱਕ ਹੱਲ ਹੈ ਬੋਨ ਮੈਰੋ ਟਰਾਂਸਪਲਾਂਟ, ਜਿਹੜਾ ਕਿ ਰੀਅਲ ਬ੍ਰਦਰ ਸਿਸਟਰ ਸਿਬਲਿੰਗ ਦੇ ਵਿੱਚ ਮੈਚ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ।
ਹੂੰ ਹੂੰ ਹੂੰ
ਤਾਂ ਗੁਰਮਨ ਦੇ ਇਲਾਜ ਖਾਤਰ ਜਦੋਂ ਇਸ ਪਰਿਵਾਰ ਨੇ ਦੂਸਰਾ ਬੱਚਾ ਲੈਣਾ ਚਾਹਿਆ, ਤਾਂ ਉਹ ਦੂਜੇ ਬੱਚੇ ਦਾ ਜਦੋਂ ਭਰੂਣ ਬਣ ਜਾਂਦਾ ਪ੍ਰੋਪਰ 3 ਮਹੀਨਿਆਂ ਦਾ ਬਾਅਦ, ਤਾਂ ਟੈਸਟ ਹੁੰਦਾ ਵੀ ਕਿਤੇ ਇਹ 25% ਦੇ ਵਿੱਚ ਮੇਜਰ ਬਿਮਾਰੀ ਜਿਹੜੀ ਥੈਲੇਸੀਮੀਆ ਬਿਮਾਰੀ ਤੋਂ ਪੀੜਤ ਤਾਂ ਨਹੀਂ, ਅਤੇ 75% ਤੁਹਾਨੂੰ ਦੱਸਿਆ ਵੀ ਨੋਰਮਲ ਹੁੰਦੇ।
ਹੂੰ ਜੀ। ਹੂੰ
ਤਾਂ ਜਦੋਂ 3 ਮਹੀਨਿਆਂ ਦੇ ਭਰੂਣ ਤੋਂ ਬਾਅਦ ਟੈਸਟ ਹੋਇਆ ਤਾਂ ਬਦਕਿਸਮਤੀ ਨਾਲ ਉਹ ਬੱਚਾ ਵੀ ਮੇਜਰ ਥੈਲੇਸੀਮੀਆ ਪੀੜਤ ਸੀ।
ਠੀਕ ਸੀ।
ਤਾਂ ਉਸ ਤੋਂ ਬਾਅਦ ਅਬੋਰਸ਼ਨ ਕਰਾਉਣਾ ਪਿਆ, ਕਿਉਂਕਿ ਇੱਕ ਬੱਚਾ ਪਹਿਲਾਂ ਹੀ ਨਰਕ ਭੋਗ ਰਿਹਾ ਅਤੇ ਦੂਸਰਾ ਆਪਾਂ ਦੁਨੀਆ 'ਚ ਲਿਆ ਕੇ ਉਹਦੀ ਜ਼ਿੰਦਗੀ ਨਾਲ ਇੱਕ ਖਿਲਵਾੜ ਕਰ ਰਹੇ ਹਾਂ।
ਬਿਲਕੁਲ।
ਤਾਂ ਉਹ ਮਜਬੂਰੀ ਬਸ ਇਹ ਹੈ। ਫਿਰ ਇਸ ਪਰਿਵਾਰ ਨੇ ਜਦੋਂ 2 ਸਾਲ ਬਾਅਦ ਦੂਸਰਾ ਬੱਚਾ ਲਿਆ, ਉਹਦਾ ਦੁਬਾਰਾ ਫਿਰ 3 ਮਹੀਨਿਆਂ ਬਾਅਦ ਟੈਸਟ ਹੋਇਆ, ਤਾਂ ਇਸ ਵਾਰ ਪਰਮਾਤਮਾ ਦੀ ਕਿਰਪਾ ਹੋਈ, ਉਹ ਬੱਚਾ ਨੋਰਮਲ ਸੀ ਅਤੇ ਉਹ ਗੁੜੀਆ ਗੁਰਲਗਨ, ਗੁਰਮਨ ਦੀ ਛੋਟੀ ਭੈਣ। ਫਿਰ ਉਸ ਤੋਂ ਬਾਅਦ ਉਸ ਦਾ ਜਿਹੜਾ ਬੋਨ ਮੈਰੋ ਟੈਸਟ ਕਰਵਾਇਆ ਗਿਆ, ਮੈਚ ਹੁੰਦਾ ਜਾਂ ਨਹੀਂ ਹੁੰਦਾ, ਤਾਂ ਉੱਥੇ ਫਿਰ ਕਿਤੇ ਨਾ ਕਿਤੇ ਬਦਕਿਸਮਤੀ ਨੇ ਖਹਿੜਾ ਨਹੀਂ ਛੱਡਿਆ, ਤਾਂ ਉਹ ਜਿਹੜਾ ਆਪਸ ਦੇ ਵਿੱਚ ਦੋਨਾਂ ਭੈਣ ਭਰਾਵਾਂ ਦਾ ਬੋਨ ਮੈਰੋ ਮੈਚ ਨਹੀਂ ਹੋਇਆ। ਇਸ ਕਰਕੇ ਸਾਨੂੰ ਜਿਹੜਾ ਬਾਹਰੋਂ ਡੋਨਰ ਦੀ ਤਲਾਸ਼ ਕਰਨੀ ਪਈ। ਪਿਛਲੇ ਸਾਲ ਸਾਨੂੰ ਜਿਹੜਾ ਡੋਨਰ ਇੰਡੀਅਨ ਡੋਨਰ ਮਿਲ ਗਿਆ ਸੀ, ਅਸੀਂ ਉਦੋਂ ਐਫਰਟ ਕਰਨੀ ਸ਼ੁਰੂ ਕਰਤੀ ਸੀ, ਪਰ ਉਹ ਐਨ ਮੌਕੇ 'ਤੇ ਆ ਕੇ ਡਰ ਗਿਆ ਡੋਨਰ ਜਾਂ ਮੁੱਕਰ ਗਿਆ ਜਾਂ ਕਿਸੇ ਕਾਰਨ ਕਰਕੇ ਉਹ ਜਿਹੜਾ ਬੋਨ ਮੈਰੋ ਨਹੀਂ ਦੇ ਸਕਿਆ। ਉਸ ਤੋਂ ਬਾਅਦ ਸਾਡੀ ਤਲਾਸ਼ ਫਿਰ ਸ਼ੁਰੂ ਹੋ ਗਈ ਸੀ, ਤਾਂ ਤਕਰੀਬਨ ਹੁਣ 10 ਮਹੀਨਿਆਂ ਬਾਅਦ ਸਾਨੂੰ ਜਿਹੜਾ ਜਰਮਨੀ ਤੋਂ ਡੋਨਰ ਮਿਲਿਆ ਸੀ ਬੋਨ ਮੈਰੋ ਟਰਾਂਸਪਲਾਂਟ ਕਰਨ ਲਈ। ਅਤੇ ਇਸ ਟਾਈਮ ਜਿਹੜਾ ਗੁਰਮਨ ਰਾਜੀਵ ਗਾਂਧੀ ਕੈਂਸਰ ਹਸਪਤਾਲ ਦਿੱਲੀ ਵਿਖੇ ਦਾਖਲ ਹੈ। ਉਸਦੇ ਜਿਹੜੇ ਮੰਮੀ ਪਾਪਾ ਹੈ ਉਹ ਉੱਥੇ ਉਸਦੇ ਨਾਲ ਹੀ ਨੇ, ਕੋਲ ਹੀ ਨੇ। ਹੁਣ 22 ਜੁਲਾਈ ਤੋਂ ਜਿਹੜਾ ਇਹ ਬੱਚਾ ਦਾਖਲ ਹੋਇਆ ਸੀਗਾ, ਪਹਿਲਾਂ ਉਸਦਾ ਜਿਹੜਾ ਟਰੀਟਮੈਂਟ ਚੱਲਦਾ ਰਿਹਾ, ਆਇਰਨ ਕੰਟਰੋਲ ਹੁੰਦੀ ਰਹੀ। ਫਿਰ ਪਿਛਲੇ ਜਿਹੜੇ 22 ਅਗਸਤ ਤੋਂ ਕੀਮੋ ਸਟਾਰਟ ਹੋ ਗਈ, ਜੋ ਕਿ 18 ਦਿਨ ਚੱਲਣੀ ਸੀ। ਅਤੇ ਇਹ ਕੀਮੋ ਇੱਕ ਤਰ੍ਹਾਂ ਜਿਹੜੇ ਸੈੱਲ ਹੈ ਬੱਚੇ ਦੇ, ਕੈਂਸਰ ਜਿਵੇਂ ਪੇਸ਼ੈਂਟ ਦੀ ਕੀਮੋ ਹੁੰਦੀ ਆ, ਉਸੇ ਤਰ੍ਹਾਂ ਇਹਦੇ ਵੀ ਬਿਲਕੁਲ ਸੈੱਲ ਡੈੱਡ ਕਰ ਦਿੱਤੇ ਜਾਂਦੇ ਆ। ਉਸ ਤੋਂ ਬਾਅਦ ਜਿਹੜੇ ਨਵੇਂ ਸੈੱਲ ਹੈ ਬੋਨ ਮੈਰੋ ਰਾਹੀਂ ਉਹ ਚੜ੍ਹਾ ਦਿੱਤੇ ਜਾਂਦੇ ਆ। ਤਾਂ ਹੁਣ 5 ਸਤੰਬਰ ਨੂੰ ਜਿਹੜਾ ਬੋਨ ਮੈਰੋ ਜੋ ਜਰਮਨੀ ਡੋਨਰ ਦਾ ਉਹ ਪਹੁੰਚ ਜਾਵੇਗਾ ਅਤੇ 5 ਸਤੰਬਰ ਨੂੰ ਜਿਹੜਾ ਇਹ ਆਪਰੇਟ ਹੋਵੇਗਾ ਅਤੇ ਬੋਨ ਮੈਰੋ ਟਰਾਂਸਪਲਾਂਟ ਕਰ ਦਿੱਤਾ ਜਾਵੇਗਾ।
5 ਸਤੰਬਰ ਨੂੰ ਹੋਊਗਾ?
ਹਾਂਜੀ, 5 ਸਤੰਬਰ ਨੂੰ।
ਇਹਦੇ ਤੇ ਹੁਣ ਕਿਉਂਕਿ ਜਿਵੇਂ ਮੈਂ ਗੱਲ ਕਰ ਰਿਹਾ ਵੀ ਪਰਿਵਾਰ ਵੀ, ਮਾਤਾ ਜੀ ਨੇ ਵੀ ਦੱਸਿਆ ਵੀ ਪਰਿਵਾਰ ਦਾ ਗੁਜ਼ਾਰਾ ਵੀ ਇੱਕ ਦੁਕਾਨ ਤੋਂ ਚੱਲਦਾ, ਇਹਦੇ ਤੇ ਟੋਟਲ ਖਰਚਾ ਉਹ ਕਿੰਨਾ ਆਉਣਾ ਆ?
ਇਸ 'ਤੇ ਖਰਚਾ ਦੇਖੋ ਜੀ, ਜੇ ਤਾਂ ਬ੍ਰਦਰ ਅਤੇ ਸਿਸਟਰ ਦਾ ਮੈਚ ਹੋ ਜਾਂਦਾ ਫਿਰ ਤਾਂ ਖਰਚਾ ਬਹੁਤ ਘੱਟ ਹੋਣਾ ਸੀ, ਤਕਰੀਬਨ 15 ਕੁ ਲੱਖ ਰੁਪਏ ਦੇ ਵਿੱਚ ਸਰ ਜਾਣਾ ਸੀਗਾ। ਪਰ ਹੁਣ ਜਦੋਂ ਡੋਨਰ ਬਾਹਰੋਂ ਮਿਲਿਆ, ਉਸ ਕਰਕੇ ਖਰਚਾ ਜਿਹੜਾ ਇਹ 45 ਲੱਖ ਤੋਂ ਉੱਪਰ ਚਲਾ ਗਿਆ। ਔਰ ਤੁਹਾਨੂੰ ਪਤਾ ਹੀ ਹੈ ਜਦੋਂ ਹਸਪਤਾਲਾਂ 'ਚ ਆਪਾਂ ਵਿਚਰਦੇ ਹਾਂ, ਕਈ ਖਰਚੇ ਇਹੋ ਜਿਹੇ ਹੁੰਦੇ ਆ ਜਿਹੜੇ ਲੁਕੇ ਹੋਏ ਹੁੰਦੇ ਆ, ਐਨ ਮੌਕੇ 'ਤੇ ਜਾ ਕੇ ਆਪਾਂ ਨੂੰ ਪਤਾ ਲੱਗਦਾ। ਜਿਵੇਂ ਹੁਣ ਇਹ ਸੀਗਾ ਵੀ ਗੁਰਮਨ ਦਾ ਬੋਨ ਮੈਰੋ ਟਰਾਂਸਪਲਾਂਟ ਹੋ ਜਾਏਗਾ, ਪਰ ਉਸਦਾ ਆਪਦਾ ਬੋਨ ਮੈਰੋ ਕੱਢ ਕੇ ਰੱਖਿਆ ਹੋਇਆ ਵੀ ਜੇ ਕੋਈ ਕੁਦਰਤੀ ਆਫਤ ਕਾਰਨ, ਜਿਵੇਂ ਪਹਿਲਾਂ ਕਰੋਨਾ ਦੇ ਸਮੇਂ ਇੱਕਦਮ ਜਿਹੜੀ ਬੰਦ ਹੋ ਗਿਆ ਸੀ ਸਭ ਕੁਛ, ਤਾਂ ਇਸ ਤਰ੍ਹਾਂ ਦੀ ਕੋਈ ਕੁਦਰਤੀ ਸਮੱਸਿਆ ਨਾ ਆਵੇ ਤਾਂ ਉਹ ਉਸਦਾ ਕੱਢ ਕੇ ਰੱਖਿਆ ਹੋਇਆ ਹੈਗਾ।
ਲਾਈਟ ਪ੍ਰੋਬਲਮ। ਹਾਂ।
ਜੇ ਕੋਈ ਇਸ ਤਰ੍ਹਾਂ ਦੀ ਕਈ ਵਾਰੀ ਕੁਦਰਤ ਨਾ ਕਰੇ, ਰੱਬ ਨਾ ਕਰੇ, ਇਹੋ ਜਿਹੀ ਸਮੱਸਿਆ ਆਉਂਦੀ ਹੈ ਤਾਂ ਉਹ ਦੁਬਾਰਾ ਚੜ੍ਹਾ ਦਿੱਤਾ ਜਾਵੇਗਾ। ਤਾਂ ਉਸ ਨੂੰ ਸਟੋਰ ਕਰਨ ਦਾ ਹੀ 1.5 ਲੱਖ ਰੁਪਈਆ ਖਰਚਾ ਹੈਗਾ। ਤਾਂ ਇਸ ਤਰ੍ਹਾਂ ਦੇ ਹੋਰ ਕਈ ਲੁਕਵੇਂ ਖਰਚੇ ਜਿਹੜੇ ਹਸਪਤਾਲਾਂ ਦੇ ਵਿੱਚੋਂ ਨਿਕਲ ਆਉਂਦੇ ਆ, ਜਿਹਦੇ ਨਾਲ ਬਜਟ ਬਹੁਤ ਜ਼ਿਆਦਾ ਹੁੰਦਾ ਹੈ। ਹੁਣ 45 ਲੱਖ ਰੁਪਈਆ ਤਾਂ ਇਹਦੀ ਜਿਹੜੇ ਟਰਾਂਸਪਲਾਂਟ ਤੱਕ ਦਾ ਖਰਚਾ, ਉਸ ਤੋਂ ਬਾਅਦ ਵੀ ਇਹ ਨਹੀਂ ਗਾ ਵੀ ਆਪਰੇਟ ਹੋਣ ਤੋਂ ਬਾਅਦ ਵੀ ਬੱਚਾ ਦਾ ਖਰਚਾ ਖਤਮ ਹੋ ਜਾਏਗਾ, ਕਿਉਂਕਿ ਇੱਕ ਤਰ੍ਹਾਂ ਉਸਦੀ ਨਵੀਂ ਜ਼ਿੰਦਗੀ ਦਾ ਜਨਮ ਹੋਏਗਾ। ਜਿਸ ਤਰ੍ਹਾਂ ਨਵੇਂ ਬੱਚੇ ਦੇ ਵੈਕਸੀਨੇਸ਼ਨ ਹੁੰਦੀ ਹੈ, ਸਾਰੀ ਵੈਕਸੀਨੇਸ਼ਨ ਉਸੇ ਤਰ੍ਹਾਂ ਹੋਏਗੀ ਅਤੇ ਉਸ ਤੋਂ ਬਾਅਦ ਉਹਦੀ ਮੈਡੀਸਨ ਚੱਲੇਗੀ। 6 ਮਹੀਨੇ ਤਾਂ ਬਿਲਕੁਲ ਜਿਹੜਾ ਬੱਚੇ ਨੂੰ ਅਲੱਗ ਰੱਖਣਾ ਹੈਗਾ, ਸਿਰਫ ਇੱਕ ਜਣਾ ਹੀ ਉਸਦੀ ਕੇਅਰ ਕਰੇਗਾ ਅਤੇ ਉਸਦੇ ਮੈਡੀਸਨ ਚੱਲਣਗੀਆਂ। ਤਾਂ ਲਗਭਗ ਜਿਹੜਾ 70,000 ਰੁਪਈਆ ਆਪਰੇਸ਼ਨ ਹੋਣ ਤੋਂ ਬਾਅਦ ਇੱਕ ਮਹੀਨੇ ਦਾ ਖਰਚਾ ਹੋਏਗਾ ਪਰ ਮੰਥ। ਤਾਂ ਤੁਸੀਂ ਦੇਖੋ ਸਾਲ ਭਰ ਜਿਹੜਾ ਉਹ ਦਵਾਈਆਂ ਦਾ ਖਰਚਾ ਚੱਲੇਗਾ, ਤਾਂ 8 ਤੋਂ 8.5 ਲੱਖ ਰੁਪਈਏ ਤੱਕ ਉਹ ਵੀ ਖਰਚਾ ਆਏਗਾ ਔਰ ਵੈਕਸੀਨੇਸ਼ਨ ਦਾ 2-2.5 ਲੱਖ ਰੁਪਈਆ ਉਹ ਅਲੱਗ ਤੋਂ ਖਰਚਾ ਆਏਗਾ।
ਉਹ ਕੀ ਕੀ ਮਤਲਬ ਇਸ ਬਿਮਾਰੀ ਦੇ ਵਿੱਚ ਬੱਚੇ ਨੂੰ ਦਿੱਕਤਾਂ ਕੀ ਕੀ ਆਉਂਦੀਆਂ ਸੀ? ਜਿਵੇਂ ਮਾਤਾ ਜੀ ਨੇ ਵੀ ਕਿਹਾ ਵੀ ਇਹਦੇ ਨਾਲ ਦੇ ਕਿੱਡੇ ਕਿੱਡੇ ਜਵਾਨ ਹੋ ਗਏ ਹਨਾ, ਪਰ ਇਹ ਹਾਲੇ ਉਹ ਕੀ ਕੀ ਪ੍ਰੋਬਲਮਸ ਆਉਂਦੀਆਂ ਸੀ?
ਇਸ ਦੇ ਵਿੱਚ ਬੱਚੇ ਜਦੋਂ ਖੂਨ ਬਣਨੋਂ ਹਟ ਜਾਂਦਾ ਤਾਂ HB ਨਹੀਂ ਬਣਦਾ ਸੀ, ਤਾਂ ਉਸ ਤੋਂ ਬਾਅਦ ਬੱਚੇ ਨੂੰ ਜਿਵੇਂ ਖੰਘ ਜ਼ੁਕਾਮ ਹੋ ਜਾਂਦਾ, ਬੁਖਾਰ ਹੋ ਜਾਂਦਾ, ਤਾਂ ਜਿਸ ਤਰ੍ਹਾਂ ਆਮ ਬੱਚੇ ਨੂੰ ਹੁੰਦਾ, ਤਾਂ ਮੈਡੀਸਨ ਦੇਣ ਤੋਂ ਬਾਅਦ
ਖੁਰਾਕ ਘੱਟ ਜਾਂਦੀ ਸੀ।
ਤਾਂ ਬੱਚੇ ਦੀ ਖੁਰਾਕ ਘੱਟ ਜਾਂਦੀ ਸੀ, ਬੱਚਾ ਪਿਆ ਰਹਿੰਦਾ ਸੀ, ਬੱਚਾ ਉੱਠ ਨਹੀਂ ਪਾਉਂਦਾ ਸੀ। ਫਿਰ ਉਸਦਾ ਜਦੋਂ ਬਲੱਡ ਚੜਾਉਂਦੇ, HB ਪੂਰਾ ਹੁੰਦਾ, ਫਿਰ ਜਾ ਕੇ ਉਹ ਠੀਕ ਹੁੰਦਾ। 10-12 ਦਿਨ ਉਹ ਫਿਰ ਠੀਕ ਰਹਿੰਦਾ, ਫਿਰ ਉਸ ਤੋਂ ਬਾਅਦ ਉਹਨੂੰ ਬਲੱਡ ਚੜਾਉਣਾ ਪੈਂਦਾ। ਤਾਂ ਇੱਕੋ ਇੱਕ ਸੀਗਾ, ਜਦੋਂ ਬਲੱਡ ਚੜਾ ਦਿੰਦੇ ਤਾਂ 10-12 ਦਿਨ ਠੀਕ ਰਹਿੰਦਾ ਸੀ। ਜੇ ਕਿਤੇ 2 ਦਿਨ ਜਾਂ 3 ਦਿਨ ਲੇਟ ਕਰ ਦਿੰਦੇ ਤਾਂ ਪ੍ਰੋਬਲਮ ਵੱਧ ਜਾਂਦੀ ਸੀ, ਇਨਫੈਕਸ਼ਨ ਹੋਣੀ ਸਰੀਰ 'ਚ ਸ਼ੁਰੂ ਹੋ ਜਾਂਦੀ ਸੀ। ਔਰ ਜਿਹੜੀ ਮੈਡੀਸਨ ਹੈ, ਮੈਡੀਸਨ ਦੇ ਵਿੱਚ ਵੀ ਬੱਚੇ ਨੂੰ ਸਟੀਰੋਇਡ ਮਿਲਦਾ ਸੀਗਾ, ਜਿਹਦੇ ਨਾਲ ਉਹਨੂੰ ਤਾਕਤ ਮਿਲਦੀ ਸੀਗੀ। ਤਾਂ ਤੁਸੀਂ ਦੇਖ ਲਓ ਵੀ ਸਟੀਰੋਇਡ ਇੱਕ ਜਿੰਮ ਵਾਲੇ ਇੰਨੇ ਮਿਹਨਤ ਕਰਨ ਵਾਲੇ ਆ, ਉਹਨਾਂ ਦਾ ਵੀ ਸਰੀਰ ਨਹੀਂ ਝੱਲ ਪਾਉਂਦਾ, ਤਾਂ ਬੱਚੇ ਦੀ ਮੈਡੀਸਨ ਦੇ ਵਿੱਚ ਉਹਦੀ ਵੀ ਮਾਤਰਾ ਹੁੰਦੀ ਸੀਗੀ ਤਾਂ ਕਿ ਉਸਦਾ ਸਰੀਰ ਤੰਦਰੁਸਤ ਰਹੇ।
ਹੁਣ ਤੁਸੀਂ ਕੀ ਅਪੀਲ ਆ ਸਰੋਤਿਆਂ ਤੱਕ, ਲੋਕਾਂ ਤੱਕ ਕੀ ਅਪੀਲ ਕਰਦੇ ਹੋ?
ਅਸੀਂ ਇਹੀ ਅਪੀਲ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਖਾਲਸਾ ਏਡ ਦਾ, ਜਿਨ੍ਹਾਂ ਵੱਲੋਂ 6 ਲੱਖ ਰੁਪਈਆ ਹੁਣ ਤੱਕ ਸਾਨੂੰ ਜਿਹੜੀ ਮਦਦ ਮਿਲ ਚੁੱਕੀ ਹੈ ਔਰ PM fund ਦੇ ਵਿੱਚੋਂ 3 ਲੱਖ ਰੁਪਈਆ ਜਿਹੜੀ ਸਾਨੂੰ ਸਹਾਇਤਾ ਮਿਲ ਚੁੱਕੀ ਹੈ। ਉਸ ਤੋਂ ਇਲਾਵਾ ਅਸੀਂ ਸਾਰੇ ਜਿੰਨੇ ਵੀ ਦੋਸਤ, ਰਿਸ਼ਤੇਦਾਰ ਜਾਂ ਜੋ ਸਾਰੇ ਮਿੱਤਰ, ਕਾਕੇ ਨੂੰ ਚਾਹੁਣ ਵਾਲੇ, ਬੱਚੇ ਨੂੰ ਜਿਹੜੇ ਇੱਕ ਇਸ ਹਾਲਤ 'ਚ ਜਿਨ੍ਹਾਂ ਨੇ ਦੇਖਿਆ ਗਿਆ, ਸਾਰੇ ਕੋਸ਼ਿਸ਼ਾਂ ਕਰ ਰਹੇ ਆ ਵੀ ਇਸ ਬੱਚੇ ਦਾ ਕਿਵੇਂ ਨਾ ਕਿਵੇਂ ਜਿਹੜਾ ਇਲਾਜ ਕਰਵਾਇਆ ਜਾਵੇ। ਹੁਣ ਇਹ ਛੋਟਾ ਦੁਕਾਨਦਾਰ ਹੋਣ ਕਰਕੇ ਉਹਦਾ ਗੁਜ਼ਾਰੇ ਜੋਗੀ ਆਮਦਨ ਹੈਗੀ, ਇਸ ਕਰਕੇ ਖਰਚਾ ਵੱਡਾ ਹੋਣ ਕਰਕੇ ਅਸੀਂ ਸਾਰੇ ਸਾਥੀਆਂ ਨੂੰ ਅਪੀਲ ਕਰਦੇ ਹਾਂ ਵੀ ਇਸ ਬੱਚੇ ਦੀ ਜਿੰਨੀ ਵੀ ਮਦਦ ਕੀਤੀ ਜਾ ਸਕਦੀ ਹੈ ਤਾਂ ਜ਼ਰੂਰ ਕਰਨ, ਜਿੰਨੇ ਵੀ ਉਹਨਾਂ ਦੇ ਵਿੱਤੀ ਸਾਧਨ ਹੈ, ਕਿਉਂਕਿ ਬੂੰਦ ਬੂੰਦ ਨਾਲ ਸਾਗਰ ਭਰਨ ਵਾਲਾ ਕੰਮ ਹੋਇਆ ਪਿਆ। ਤੁਸੀਂ 500, 100, 1000, 2000, NRI ਭਰਾਵਾਂ ਨੂੰ ਅਪੀਲ ਹੈ ਇਸ ਬੱਚੇ ਦੀ ਵੱਧ ਤੋਂ ਵੱਧ ਮਦਦ ਕਰਨਾ, ਤਾਂ ਜੋ ਜਿਹੜਾ ਇਹ ਬੱਚਾ ਆਪਣੀ ਨੋਰਮਲ ਜ਼ਿੰਦਗੀ ਦੇ ਵਿੱਚ ਵਾਪਸ ਆ ਸਕੇ।
ਇਸ ਬਿਮਾਰੀ ਦੇ ਨਾਲ ਜਿਹੜੀ ਏਜ ਆ, ਮੈਕਸੀਮਮ ਏਜ ਆ, ਉਹ ਕਿੰਨੀ ਹੈ? ਜਿਵੇਂ ਜਿਸ ਤਰ੍ਹਾਂ ਦੇ ਨਾਲ ਚੱਲ ਰਿਹਾ ਸੀ ਉਸ ਤਰ੍ਹਾਂ ਦੇ ਨਾਲ ਏਜ ਕਿੰਨੀ ਹੈ ਟੋਟਲ?
ਦੇਖੋ, ਇਹ ਬੱਚੇ 'ਤੇ ਵੀ ਡਿਪੈਂਡ ਕਰਦਾ। ਜਦੋਂ ਵਾਰ-ਵਾਰ ਖੂਨ ਚੜ੍ਹਦਾ, ਆਇਰਨ ਦੀ ਮਾਤਰਾ ਵੱਧ ਗਈ, ਇਨਫੈਕਸ਼ਨ ਹੋ ਜਾਂਦੀ ਹੈ, ਹੋਰ ਕਈ ਪ੍ਰੋਬਲਮ ਆਉਂਦੀਆਂ, ਤਾਂ ਐਵਰੇਜ 20-22 ਸਾਲ ਬੱਚੇ ਆ। ਬਾਕੀ ਜੇ ਬੱਚੇ ਦਾ ਸਰੀਰ ਤਕੜਾ ਤਾਂ ਉਹ 5-4 ਸਾਲ ਹੋਰ ਮਤਲਬ ਕਿ ਉਸ ਦੀ ਜ਼ਿੰਦਗੀ ਚਲੀ ਜਾਂਦੀ ਹੈ। ਤਾਂ ਜੇ ਇਹ ਬੋਨ ਮੈਰੋ ਟਰਾਂਸਪਲਾਂਟ ਸਕਸੈਸਫੁਲ ਜਦੋਂ ਹੋ ਜਾਂਦਾ ਤਾਂ ਉਸ ਤੋਂ ਬਾਅਦ ਬੱਚਾ ਇੱਕ ਨੋਰਮਲ ਇਨਸਾਨ ਦੀ ਤਰ੍ਹਾਂ ਹੋ ਜਾਂਦਾ। ਉਹਦੀ 70-75 ਸਾਲ ਤੱਕ ਦੀ ਜਿਹੜੀ ਉਮਰ ਹੈ ਉਹ ਹੋ ਜਾਂਦੀ ਹੈ, ਤਾਂ ਆਪਣੀ ਜ਼ਿੰਦਗੀ ਵਧੀਆ ਭੋਗ ਸਕਦਾ ਬੱਚਾ।
ਕਿਸ ਤਰ੍ਹਾਂ ਦੇ ਨਾਲ, ਜਿਵੇਂ ਹੁਣ ਕਿਸੇ ਜੇ ਕੋਈ ਸਹਾਇਤਾ ਕਰਨੀ ਚਾਹੁੰਦਾ, ਉਹ ਕਿਸ ਤਰ੍ਹਾਂ ਦੇ ਨਾਲ ਕਰ ਸਕਦਾ ਹੈ? ਕੋਈ ਨੰਬਰ, ਕੋਈ ਖਾਤਾ ਨੂੰ ਕੀ ਕਿਸ ਤਰ੍ਹਾਂ ਦੇ ਨਾਲ ਹੋ ਸਕਦਾ ਹੈ?
ਹਾਂਜੀ, ਅਸੀਂ ਗੁਰਮਨ ਦਾ ਖਾਤਾ ਖੁਲਵਾਇਆ ਔਰ ਉਸ ਖਾਤੇ ਦੇ ਵਿੱਚ ਟਰਾਂਸਫਰ ਹੋ ਸਕਦੀ ਹੈ। ਔਰ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਇਲੈਕਟ੍ਰੋਨਿਕ ਯੁੱਗ ਹੈ, ਤਾਂ ਬੈਠੇ ਬੈਠੇ ਤੁਸੀਂ ਗੂਗਲ ਪੇ ਜਤਿੰਦਰ ਸਿੰਘ ਗੁਰਮਨ ਸਿੰਘ ਦੇ ਪਿਤਾ ਦੇ ਨੰਬਰ 'ਤੇ ਵੀ ਕਰ ਸਕਦੇ ਹੋ ਔਰ ਤੁਸੀਂ ਸਿੱਧਾ ਹਸਪਤਾਲ ਦੇ ਖਾਤੇ ਦੇ ਵਿੱਚ ਪਾ ਕੇ ਵੀ ਮਦਦ ਕਰ ਸਕਦੇ ਹੋ। ਹਸਪਤਾਲ ਦੇ ਖਾਤੇ ਦੇ ਵਿੱਚ ਇਹ ਦਿੱਕਤ ਆਉਂਦੀ ਹੈ ਵੀ ਜੋ ਵੀ ਸਾਥੀ ਸਿੱਧਾ ਹਸਪਤਾਲ ਦੇ ਖਾਤੇ ਦੇ ਵਿੱਚ ਜਿਹੜੀ ਵਿੱਤੀ ਸਹਾਇਤਾ ਕਰਦਾ ਹੈਗਾ, ਤਾਂ ਉਹ ਹਸਪਤਾਲ ਵਾਲਿਆਂ ਨੂੰ ਨੋਟ ਕਰਵਾਉਣੀ ਪੈਂਦੀ ਹੈ। ਉਹਦਾ ਕਾਰਨ ਇਹ ਹੈ ਵੀ ਉੱਥੇ ਹੋਰ ਵੀ ਕਈ ਮਰੀਜ਼ ਹੈ, ਤਾਂ ਉਹਨਾਂ ਨੂੰ ਦੱਸਣਾ ਪੈਂਦਾ ਵੀ ਆਹ ਸਾਡੀ ਜਿਹੜੀ ਸਹਾਇਤਾ ਬੱਚੇ ਦੀ ਸਹਾਇਤਾ ਵਾਸਤੇ ਫੰਡ ਪ੍ਰਾਪਤ ਹੋਇਆ, ਉਹਨਾਂ ਨੂੰ ਮੈਚ ਕਰਵਾਉਣਾ ਪੈਂਦਾ। ਜੇ ਕਈ ਵਾਰੀ ਕੋਈ ਸਾਥੀ ਗੁਪਤ ਦਾਨ ਕਰ ਦਿੰਦਾ, ਦੱਸਦਾ ਨਹੀਂ, ਤਾਂ ਉਹ ਦਿੱਕਤ ਆਉਂਦੀ ਹੈ ਮੈਚ ਕਰਨ 'ਚ। ਇਸ ਕਰਕੇ ਗੁਰਮਨ ਦੇ ਖਾਤੇ ਦੇ ਵਿੱਚ ਕਰ ਸਕਦੇ ਹੋ ਤੁਸੀਂ, ਇਹ ਤਿੰਨੇ ਆਪਸ਼ਨ ਹੈਗੀਆਂ ਅਤੇ ਵੱਧ ਤੋਂ ਵੱਧ ਜਿਹੜੀ ਹੈਲਪ ਕੀਤੀ ਜਾਵੇ।
ਅੱਛਾ, ਇਹਦਾ ਇੱਕ ਇਹ ਵੀ ਚੀਜ਼ ਦੱਸਿਓ ਕਿ ਅਖੀਰੀ ਜਿਵੇਂ 6 ਸੈਪਟੰਬਰ ਸ਼ਾਇਦ ਕਿਹਾ ਤੁਸੀਂ?
5 ਸਤੰਬਰ।
5 ਸੈਪਟੰਬਰ, 5 ਸੈਪਟੰਬਰ ਤੱਕ ਮਤਲਬ ਸਮਾਂ ਬੜਾ ਥੋੜ੍ਹਾ ਹੈ ਫਿਰ ਤਾਂ।
ਹਾਂਜੀ, 5 ਸਤੰਬਰ ਤੱਕ ਦਿਨ ਬਹੁਤ ਘੱਟ ਰਹਿ ਗਏ ਆ। ਅਸੀਂ ਆਪਣੀ ਕੋਸ਼ਿਸ਼ ਜਾਰੀ ਰੱਖੀ ਹੋਈ ਹੈ ਅਤੇ ਦੇਖੋ ਪਰਮਾਤਮਾ ਕਿਰਪਾ ਕਰੂਗਾ।
5 ਸੈਪਟੰਬਰ ਨੂੰ ਪਹੁੰਚ ਜਾਣਾ, ਆਪਰੇਟ ਜਦੋਂ ਆਪਾਂ ਪੂਰੀ ਪੇਮੈਂਟ ਕਰਤੀ ਉਸ ਤੋਂ ਬਾਅਦ ਹੀ ਹੋਣਾ।
ਹਾਂਜੀ, ਆਪਰੇਟ ਲਈ ਆਪਾਂ ਨੂੰ ਪੇਮੈਂਟ ਜਮ੍ਹਾਂ ਕਰਵਾਉਣੀ ਪਏਗੀ ਔਰ ਜਿਹੜਾ ਉਸ ਤੋਂ ਬਾਅਦ ਵੀ ਖਰਚਾ ਹੁੰਦਾ ਰਹੇਗਾ, ਤੁਹਾਨੂੰ ਮੈਂ ਦੱਸਿਆ ਹੈਗਾ। ਅਤੇ ਇਸ ਕਰਕੇ ਸਾਰੇ ਜਿਹੜੇ ਜਿੰਨੇ ਵੀ ਸਾਥੀ ਹੈ, ਜਿੰਨੀ ਵੀ ਵਿੱਤੀ ਮਦਦ ਕਰ ਸਕਦੇ, ਇਸ ਬੱਚੇ ਨੂੰ ਬਹੁਤ ਜ਼ਿਆਦਾ ਲੋੜ ਹੈ ਤੁਹਾਡੇ ਸਹਿਯੋਗ ਦੀ, ਤਾਂ ਜ਼ਰੂਰ ਕਰਨ।
ਇਹ ਉਹਦੇ ਸਿਸਟਰ ਨੇ ਵੀ ਇਹਨਾਂ ਦਾ ਬੋਨ ਮੈਰੋ ਵੀ ਦੇਖਿਆ ਸੀ ਪਰ ਮੈਚ ਨਹੀਂ ਹੋਇਆ।
ਹਾਂਜੀ, ਇਹ ਇਹਨਾਂ ਦੇ ਗੁਰਮਨ ਦੇ ਛੋਟੇ ਸਿਸਟਰ ਹੈ ਗੁਰਲਗਨ, ਅਤੇ ਇਹਨਾਂ ਦਾ ਬੋਨ ਮੈਰੋ ਆਪਸ ਦੇ ਵਿੱਚ ਮੈਚ ਨਹੀਂ ਹੋਇਆ, ਜਿਸ ਕਰਕੇ ਬਾਹਰੋਂ ਡੋਨਰ ਲੈਣਾ ਪਿਆ। ਅਗਰ ਇਹਨਾਂ ਦਾ ਮੈਚ ਹੋ ਜਾਂਦਾ ਤਾਂ ਬਹੁਤ ਸੌਖਾ ਹੋ ਜਾਂਦਾ, ਕਿਉਂਕਿ ਖਰਚਾ ਵੀ ਬਹੁਤ ਘੱਟ ਜਾਣਾ ਸੀਗਾ ਔਰ ਜਿਹੜਾ ਰੀਅਲ ਬ੍ਰਦਰ ਸਿਸਟਰ ਦਾ ਆ ਉਹਦੇ ਸਕਸੈਸ ਵੀ ਜ਼ਿਆਦਾ ਰੇਟ ਹੁੰਦੀ ਹੈ, ਐਵਰੇਜ ਜ਼ਿਆਦਾ ਜੀ।
ਸਕਸੈਸ ਰੇਟ ਜ਼ਿਆਦਾ। ਮਤ ਜੀ, ਕੀ ਕਹੋਗੇ ਜਿਹੜੇ ਇਸ ਵੇਲੇ ਆਪਾਂ ਨੂੰ ਲੋਕ ਜਿਹੜੇ ਦੇਖ ਰਹੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਭਾਈ ਪੁੱਤ ਇੱਧਰ ਆ ਜਾਓ, ਕੀ ਕਹੋਗੇ
ਕਿਵੇਂ ਪੁੱਤ?
ਜਿਹੜੇ ਇਸ ਵੇਲੇ ਸਾਨੂੰ ਦੇਖ ਰਹੇ ਆ, ਜਿਹੜੇ ਚਾਹੁੰਦੇ ਆ ਮਤਲਬ ਮਦਦ ਕਰਨੀ, ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ?
ਧੰਨਵਾਦ ਆ ਪੁੱਤ ਉਹਨਾਂ ਦਾ, ਜਿਹੜਾ ਕੋਈ ਜਿਵੇਂ ਕਹਿੰਦੇ ਇਹ ਗੱਲ ਬਾਰੇ ਸਾਡਾ ਦੁੱਖ ਉਹ ਕਰੂਗਾ।
ਤਾਂ ਮੌੜ ਮੰਡੀ ਦਾ ਇਹ ਪਰਿਵਾਰ ਆ। ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਉਸ ਬੱਚੇ ਦੀ ਤਸਵੀਰ ਵੀ ਅਤੇ ਟੀਵੀ ਸਕਰੀਨ ਦੇ ਉੱਪਰ ਤੁਸੀਂ ਇੱਕ ਕੰਟੈਕਟ ਨੰਬਰ ਤੇ ਨਾਲ ਖਾਤਾ ਨੰਬਰ ਜਿਹੜਾ ਹੈਗਾ ਉਹ ਦੇਖ ਰਹੇ ਹੋ। ਤੁਸੀਂ ਰਾਬਤਾ ਕਰਕੇ ਜਿਹੜਾ ਹੈਗਾ ਤਾਂ ਜ਼ਰੂਰ ਬਚਾਓ, ਕਿਉਂਕਿ ਇਸ ਘਰ ਦਾ ਇਹ ਹੈ ਕਿ ਚਿਰਾਗ ਹੁੰਦੇ ਨੇ ਜਵਾਕ ਜਿਹੜੇ ਨੇ, ਜਿਵੇਂ ਕਹਿੰਦੇ ਨੇ ਦੀਵਾ ਬੁੱਝ ਜਾਣਾ। ਜਦੋਂ ਆਪਦੀਆਂ ਅੱਖਾਂ ਦੇ ਸਾਹਮਣੇ ਆਪਦੇ ਹੱਥੀਂ ਪਾਲੇ ਹੋਏ ਜਵਾਕ ਨੂੰ ਇਸ ਤਰ੍ਹਾਂ ਦੇ ਨਾਲ ਦੇਖਦੇ ਆ, ਆਏ ਦਿਨ ਦੁੱਖ ਭੋਗਦਿਆਂ ਦੇਖਦੇ ਆ, ਤਾਂ ਉਸ ਮਾਂ ਪਿਓ ਤੇ ਕੀ ਬੀਤਦੀ ਹੋਣੀ ਆ, ਉਸ ਦਾਦੀ ਤੇ ਜਿਹੜੀ ਹੈਗੀ ਆ ਉਹ ਕੀ ਬੀਤਦੀ ਹੋਣੀ ਆ, ਆਪਣੇ ਆਪ ਦੇ ਵਿੱਚ ਅੰਦਰ ਅੰਦਰ ਹੱਦੇ ਹੋਣੇ ਆ। ਪਰ ਇੱਕੋ ਇੱਕ ਆਸ, ਇੱਕੋ ਇੱਕ ਉਮੀਦ ਹੈ, ਤੇ ਉਮੀਦ ਇਹੀ ਹੈ ਕਿ ਜੇਕਰ ਤੁਸੀਂ ਸਹਾਇਤਾ, ਵਿੱਤੀ ਸਹਾਇਤਾ ਇਹਨਾਂ ਦੀ ਕਰੋਗੇ ਤਾਂ ਇਸ ਬੱਚੇ ਨੂੰ ਬਚਾਇਆ ਜਾ ਸਕਦਾ ਆ। ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਕੰਟੈਕਟ ਨੰਬਰ ਵੀ ਚੱਲ ਰਿਹਾ। ਟੀਵੀ ਸਕਰੀਨ ਦੇ ਉੱਪਰ ਤੁਸੀਂ ਸਾਡੇ ਨਾਲ ਵੀ ਰਾਬਤਾ ਕਰਕੇ ਇਹਨਾਂ ਦਾ ਸੰਪਰਕ ਨੰਬਰ ਜਿਹੜਾ ਉਹ ਲੈ ਸਕਦੇ ਹੋ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।